ਉਸੇ ਪਹਿਲਾ ਪ੍ਰਕਾਸ਼ ਘਰੋਂ ਬਣਾਇਆ ਜਾ ਰਿਹਾ ਸੰਵਿਧਾਨ ਕੋਈ ਨਿਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆ ਬੜਾ ਵੱਡ ਭਾਗਾ ਦੇਣਿਆ ਅੱਜ ਦੇ ਦਿਨ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਦਾਰਾਮ ਸਰ ਸਾਹਿਬ ਤੋਂ ਬਾਬਾ ਬੁੱਢਾ ਜੀ ਦੀ ਸੀਸ ਤੇ ਜਿਹੜਾ ਪਹਿਲਾ ਗੁਰੂ ਗ੍ਰੰਥ ਸਾਹਿਬ ਲਖਾਇਆ ਸੀ ਜਿਹਨੂੰ ਆਦ ਗੁਰੂ ਗ੍ਰੰਥ ਸਾਹਿਬ ਕਹਿ ਦਿੰਨੇ ਆ ਉਹਦਾ ਉਹ ਨਗਰ ਕੀਰਤਨ ਦਾ ਰੂਪ ਚ ਗੁਰਦਾਰਾਮ ਸਾਹਿਬ ਤੋਂ ਸੱਚਖੰਡ ਸ਼ੀਰ ਮੰਦਰ ਸਾਹਿਬ ਦੇਖੇ ਲਿਜਾ ਕੇ ਪ੍ਰਕਾਸ਼ ਕਰਾਇਆ ਸੀ ਇਸ ਪ੍ਰਕਾਸ਼ ਗੁਰਪ੍ਰਦੇਸ ਸੰਬੰਧ ਚ ਹਰ ਸਾਲ ਆਰਾਮਸਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਜਾਂਦਾ ਹੈ ਅੱਜ ਵੀ ਇਸੇ ਪ੍ਰਾਣੀ ਰਵਾਇਤ ਨੂੰ ਜਾਂ ਮर्यादा ਨੂੰ ਕਾਇਮ ਰੱਖਦੇ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਗਿਆ ਇਸ ਵਿੱਚ ਹਜ਼ਾਰਾਂ ਦੀ ਤਦਾਦ ਚ ਸੰਗਤਾਂ ਜਿਹੜੀਆਂ ਉਹ ਸ਼ਾਮਲ ਹੋਈਆਂ ਨੇ ਮੈਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੀ ਵਧਾਈ ਦਿੰਨਾ ਤੇ ਗੁਰੂ ਚਰਨਾਚ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਸਿੱਖ ਪੰਥ ਨੂੰ ਚੜ੍ਹਦੀ ਕਲਾ ਬਖਸ਼ ਕੌਮ ਚ ਏਕਤਾ ਇਤਿਫਾਕ ਬਖਸ਼ ਤਾਂ ਜੋ ਕੌਮ ਜਿਹੜੀ ਉਹ ਚੜ੍ਹਦੀ ਕਲਾ ਵਿੱਚ ਰਹਿ ਸਕੇ ਵਾਹਿਗੁਰੂ ਜੀ ਕਾ ਖਾਲਸਾ ਐਸਡੀਬੀਸੀ ਵੱਲੋਂ ਇਸ ਤਰੀਕੇ ਦੇ ਇੰਤਜ਼ਾਮ ਅੱਜ ਖਾਸ ਤੌਰ ਤੇ ਕੀਤੇ ਗਏ ਸੰਗਤ ਅੱਜ ਜਿੱਥੇ ਨਗਰ ਕੀਰਤਨ ਆਰੰਭ ਕੀਤਾ ਗਿਆ ਉੱਥੇ ਗੁਰਦਰਾ ਮੰਜੀ ਸਾਹਿਬ ਜਮਾਨਾਲ ਚ ਰਾਤ ਨੂੰ ਪ੍ਰੋਗਰਾਮ ਕੀਤੇ ਜਾਣੇ ਨੇ ਜੇ ਚ ਕੀਰਤਨ ਦਰਬਾਰ ਕੀਤਾ ਜਾ ਰਿਹਾ ਅੱਜ ਸੱਚਖੰਡ ਸ਼੍ਰੀ ਮੰਦਿਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਬਾਬਾ ਟੱਲ ਜੀ ਵਿਖੇ ਜਲੂਸ ਜਾਏ ਜਾ ਰਹੇ ਨੇ ਅਤੇ ਸ਼ਾਮ ਨੂੰ ਰਹਿਰਾਸ ਵਰਤ ਦੀਪਾਲਾ ਤੇ ਅੱਤਿ ਸ਼ਬਾਜੀ ਵੀ ਕੀਤੀ